ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਟ੍ਰੇਨ ਦੇ ਥੱਲੇ ਆ ਕੇ ਅਣਪਛਾਤੇ ਨੌਜਵਾਨ ਦੀ ਮੌਤ ਹੋਈ ਆ ਤੇ ਰੇਲਵੇ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈਂਦੇ ਹੋਇਆਂ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜੀ ਹਾਂ, ਦੱਸਦੀ ਕਿ ਬਟਾਲਾ ਦੇ ਪਿੰਡ ਪੰਦਰਾਂ ਦੇ ਨਜ਼ਦੀਕ ਰੇਲਵੇ ਟਰੈਕ ਦੇ ਥੱਲੇ ਆ ਕੇ ਇੱਕ ਅਣਪਛਾਤੇ ਛੱਬੀ ਸਾਲਾਂ ਨੌਜਵਾਨ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਅਤੇ ਜਾਣਕਾਰੀ ਦਿੰਦੇ ਹੋਏ ਰੇਲਵੇ ਪੁਲਿਸ ਬਟਾਲਾ ਦੇ ਏਐਸਆਈ ਸਤਪਾਲ ਸਿੰਘ ਨੇ ਦੱਸਿਆ ਕਿ ਇਤਲਾਹ ਮਿਲੀ ਸੀ ਕਿ ਪਿੰਡ ਪੰਦਰਾਂ ਦੇ ਨਜ਼ਦੀਕ ਰੇਲਵੇ ਟਰੈਕ ਦੇ ਥੱਲੇ ਆ ਕੇ ਇੱਕ ਨੌਜਵਾਨ ਦੀ ਮੌਤ ਹੋ ਜਾਣ ਹੋ ਮੌਤ ਹੋ ਗਈ ਆ ਅਤੇ ਮੌਕੇ ਤੇ ਮ੍ਰਿਤਕਾ ਦੀ ਲਾਸ਼ ਨੂੰ ਕਬਜ਼ੇ 'ਚ ਲੈਂਦੇ ਹੋਏ ਪੋਸਟਮਾਸਟਰ ਸਿਵਲ ਹਸਪਤਾਲ ਦੇ ਲਈ ਲਾਸ਼ ਨੂੰ ਭੇਜ ਦਿੱਤਾ ਗਿਆ ਤੇ ਮ੍ਰਿਤਕਾ ਦੀ ਉਮਰ ਛੱਬੀ ਸਾਲ ਦੇ ਕਰੀਬ ਲਗਭਗ ਦੱਸੀ ਜਾ ਰਹੀ ਆ ਅਤੇ ਮ੍ਰਿਤਕਾ ਦੀ ਪਹਿਚਾਣ ਨਹੀਂ ਹੋ ਪਾ ਰਹੀ ਅਤੇ ਮ੍ਰਿਤਕਾ ਦੀ ਬਾਂਹ ਦੇ ਉੱਤੇ ਐਸਪੀ ਸਮੇਤ ਸੱਤ ਸੌ ਛਿਆਸੀ ਲਿਖਿਆ ਹੋਇਆ ਹੈ ਅਤੇ ਕਾਨੂੰਨੀ ਕਾਰਵਾਈ ਦੇ ਲਈ ਇਸ ਨੂੰ ਭੇਜ ਦਿੱਤਾ ਗਿਆ ਤੇ ਉੱਥੇ ਹੀ ਲੋਕਾਂ ਦੇ ਵਿੱਚ ਵੀ ਪਹਿਚਾਣ ਜਿਹੜੀ ਆ ਉਹ ਮ੍ਰਿਤਕਾ ਦੀ ਕਰਵਾਈ ਜਾ ਰਹੀ ਆ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਜਪੂਤ ਦੀ ਰਿਪੋਰਟ, ਬਟਾਲਾ।
ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਆਪਣੇ ਏਐਸਆਈ ਸੁਖਵਿੰਦਰ ਸਿੰਘ ਜੀ, ਚੌਕੀ ਇੰਚਾਰਜ ਜੀਆਰਪੀ ਬਟਾਲਾ। ਮੈਂ ਏਐਸਆਈ ਚੌਕੀ ਜੀਆਰਪੀ ਬਟਾਲਾ। ਸਾਨੂੰ ਸਟੇਸ਼ਨ ਮਾਸਟਰ ਬਟਾਲਾ ਵੱਲੋਂ ਸੂਚਨਾ ਮਿਲੀ ਹੈ ਕਿ ਕਿਲੋਮੀਟਰ ਨੰਬਰ ਚਾਲੀ ਦਾ ਸੱਤ ਅੱਠ ਬਿਟਵੀਨ ਰੇਲਵੇ ਸਟੇਸ਼ਨ ਬਟਾਲਾ ਸੀਨਾ ਅ, ਸ਼ਮਸ਼ਾਨ ਘਾਟ ਪੰਦਰਾਂ ਲਾਗੇ ਇੱਕ ਵਿਅਕਤੀ ਜਿਹੜਾ ਗੱਡੀ ਥੱਲੇ ਆ ਗਿਆ ਤੇ ਉਹਦੀ ਡੈਥ ਹੋ ਗਈ ਹੈ। ਤੋ ਅਸੀਂ ਚਾਰ ਸਾਹਿਬ ਦੇ ਨਾਲ ਉੱਥੇ ਗਏ ਆ। ਮੌਕਾ ਤੇ ਪਾਇਆ ਕਿ ਉਹ ਇੱਕ ਨੌਜਵਾਨ ਮੁੰਡਾ ਹੈ, ਛੱਬੀ ਸਤਾਈ ਸਾਲ ਉਹਦੀ ਉਮਰ ਹੈ ਤੇ ਉੱਥੇ ਜਾ ਕੇ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ। ਮੌਕੇ ਤੇ ਉਹਦੀ ਸ਼ਨਾਖਤ ਨਹੀਂ ਹੋ ਸਕੀ ਤੇ ਸ਼ਨਾਖਤ ਲਈ ਅਸੀਂ ਜਿਹੜੀ ਆ ਡੈੱਡ ਬੋਡੀ ਮੋਰਚਰੀ ਸਿਵਲ ਹਸਪਤਾਲ ਬਟਾਲਾ 'ਚ ਰਖਵਾ ਦਿੱਤੀ ਹੈ ਤੇ ਸ਼ਨਾਖਤ ਲਈ ਜਿਹੜੇ ਆ ਉਹ ਉਪਰਾਲੇ ਕਰ ਰਹੇ ਆ ਸਰ।